ਪੱਤਰਕਾਰਾਂ ਦੇ ਹੱਕ ਵਿੱਚ ਆਵਾਜ਼ ਉਠਾਉਣ ਵਾਸਤੇ ਕੁਝ ਮਹੀਨੇ ਪਹਿਲਾਂ ਹੀ ਹੋਂਦ ਵਿੱਚ ਆਈ ਪ੍ਰੇਸ ਸੰਘਰਸ਼ ਜਰਨਲਿਸਟ ਐਸ਼ੋਸੀਏਸ਼ਨ ਨੇ ਹੁਣ ਆਪਣਾ ਵਿਸਥਾਰ ਦਿਹਾਤੀ ਖੇਤਰ ਵਿੱਚ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਚਲਦੇ ਹਲਕਾ Rajasansi ਵਿੱਚ ਕਈ ਅਹਿਮ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਗੁਰਬਿੰਦਰ ਸਿੰਘ ਬਾਗੀ ਨੂੰ ਹਲਕਾ Rajasansi ਤੋਂ ਪ੍ਰਧਾਨ, ਸੋਨੂ ਨਰੂਲਾ ਨੂੰ ਜਨਰਲ ਸੈਕਟਰੀ, ਜਗਬੀਰ ਸਿੰਘ ਨੂੰ ਮੀਤ ਪ੍ਰਧਾਨ, ਸ਼ਿਵ ਕੁਮਾਰ ਨੂੰ ਪ੍ਰੈਸ ਸੈਕਟਰੀ ਨਿਯੁਕਤ ਕੀਤਾ ਗਿਆ। ਇਹ ਨਿਯੁਕਤੀਆਂ ਯੂਨੀਅਨ ਦੇ ਪ੍ਰਧਾਨ ਸੰਜੀਵ ਪੁੰਜ ਅਤੇ ਸੈਕਟਰੀ ਬਿਕਰਮ ਗਿੱਲ ਦੀ ਅਗਵਾਈ ਵਿੱਚ ਕੀਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਉਂਝ ਤਾਂ ਬਹੁਤ ਸਾਰੀਆਂ ਯੂਨੀਅਨਾਂ ਪੰਜਾਬ ਵਿੱਚ ਕੰਮ ਕਰ ਰਹੀਆਂ ਨੇ, ਪਰ ਇਹਨਾਂ ਵਿੱਚੋਂ ਰਜਿਸਟਰਡ ਕੋਈ ਕੋਈ ਹੀ ਹੈ। ਉੱਥੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਹੋਣ ਕਰਕੇ ਵੀ ਪੱਤਰਕਾਰਾਂ ਲਈ ਖਿੱਚ ਦਾ ਕੇਂਦਰ ਹੈ। ਯੂਨੀਅਨ ਦੇ ਅਹੁਦੇਦਾਰਾਂ ਨੇ ਕਿਹਾ ਕਿ ਉਹਨਾਂ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਪੱਤਰਕਾਰਾਂ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਪ੍ਰੈਸ ਸੰਘਰਸ਼ ਐਸੋਸੀਏਸ਼ਨ ਰਜਿਸਟਰਡ ਵੱਲੋਂ ਅੱਜ ਦੀਆਂ ਜੋ ਨਿਯੁਕਤੀਆਂ ਕੀਤੀਆਂ ਗਈਆਂ, ਮਤਲਬ ਕਿ Rajasansi ਹਲਕੇ ਦੇ ਵਿੱਚ ਮਤਲਬ ਕਿ ਇਹਨਾਂ ਮਤਲਬ ਕਿ ਨੁਮਾਇੰਦਗੀ ਤੇ ਟੀਮ ਚੁਣੀ ਆ, ਉਹਨਾਂ ਵਾਸਤੇ ਮੈਂ ਇਹਨਾਂ ਦਾ ਮਤਲਬ ਕਿ ਜਿਹੜੇ ਸਾਨੂੰ ਨਿਯੁਕਤ ਕਰਨ ਆਏ ਆ ਪ੍ਰਧਾਨ ਸਾਹਿਬਾਨਾਂ ਦਾ ਮਤਲਬ ਕਿ ਬਹੁਤ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਨੇ। ਐਸੋਸੀਏਸ਼ਨ ਜਿਹੜੀ ਹੈਗੀ ਬਣਾਈ ਗਈ ਮਤਲਬ ਕਿ ਹੈਗੀ ਆ, ਪਹਿਲਾਂ ਵੀ ਬਣੀ ਆ ਪੰਜਾਬ 'ਚ, ਲੇਕਿਨ ਉਹਨਾਂ ਦਾ ਮਤਲਬ ਕੋਈ ਏਡਾ ਵਧੀਆ ਕੋਈ ਆਪਾਂ ਚਲੋ ਕਹਿ ਆਪਣੀ ਸੋਚ ਮੁਤਾਬਕ ਕਹਿ ਸਕਦੇ ਕਿ ਰੋਲ ਸਾਰਥਕ ਨਹੀਂ ਨਿਭਾ ਸਕੀਆਂ। ਲੇਕਿਨ ਜਿਹੜੀ ਸਾਡੀ ਐਸੋਸੀਏਸ਼ਨ ਜਿਹੜੀ ਬਣੀ ਬਣੀ ਜਿਹੜੀ ਮਤਲਬ ਕਿ ਇਹਨਾਂ ਦਾ ਮਤਲਬ ਕਿ ਵਾਅਦਾ ਹੈਗਾ ਮਤਲਬ ਕਿ ਕਿ ਅਸੀਂ ਮਤਲਬ ਕਿ ਪੱਤਰਕਾਰਾਂ ਨੂੰ ਮਤਲਬ ਕਿ ਪੂਰਾ ਪੂਰਾ ਇਨਸਾਫ ਦੇਵਾਂਗੇ, ਜੋ ਵੀ ਇਹਨਾਂ ਦੇ ਮਤਲਬ ਕਿ ਦਰਪੇਸ਼ ਮੁਸ਼ਕਲਾਂ ਨੇ ਜੋ ਜੇ ਸਰਕਾਰ ਤੱਕ ਵੀ ਪਹੁੰਚਾਵਾਂਗੇ ਔਰ ਇਹਨਾਂ ਨੂੰ ਜਿਹੜੇ ਮਤਲਬ ਕਿ ਜੋ ਵੀ ਇਹਨਾਂ ਦੇ ਲੋੜੀਂਦੇ ਕਦਮ ਆ ਉਹ ਵੀ ਉਹਨਾਂ ਵਾਸਤੇ।
ਪੱਤਰਕਾਰਾਂ ਨੂੰ ਬੜੀਆਂ ਦਰਪੇਸ਼ ਮੁਸ਼ਕਲਾਂ ਆ ਰਹੀਆਂ ਨੇ, ਕਵਰੇਜ ਕਰਨ ਵਾਸਤੇ ਜਾਣ ਜਾਂਦੇ ਨੇ, ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕੋਈ ਸੁਣਵਾਈ ਨਹੀਂ ਹੁੰਦੀ। ਪੱਤਰਕਾਰ ਨੂੰ ਸੱਟਾਂ ਵੀ ਲੱਗਦੀਆਂ ਨੇ, ਉਹਨਾਂ ਦੇ ਪਰਚੇ ਵੀ ਹੋ ਰਹੇ ਨੇ, ਨਜਾਇਜ਼ ਧੱਕੇਸ਼ਾਹੀਆਂ ਹੋ ਰਹੀਆਂ ਨੇ। ਉਹ ਵਿਚਾਰੇ ਆਪਣੇ ਆਪ ਕੁਛ ਨਾ ਕੁਛ ਉਹਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਨਹੀਂ ਹੁੰਦੀਆਂ। ਉਸ ਇਸੇ ਕਰਕੇ ਅਸੀਂ ਇਸ ਜਿਹੜੀ ਹੈ ਆਪਣੀ ਜਿਹੜੀ ਯੂਨਿਟ ਜਿਹੜੇ ਅਸੀਂ ਤਿਆਰ ਕੀਤਾ ਵਾ, ਇਹਦੇ ਵਿੱਚ ਪੱਤਰਕਾਰਾਂ ਨੂੰ ਸਾਰਿਆਂ ਨੂੰ ਆਪਣੇ ਨਾਲ ਅਸੀਂ ਲੈ ਕੇ ਆ ਰਹੇ ਹਾਂ।
ਅਮ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ, ਇਹ ਇੱਕ ਨਾਮ ਹੀ ਆਪਣੇ ਵਿੱਚ ਸੰਘਰਸ਼ ਹੈ। ਅੱਜ ਜਿਹੜਾ ਅਸੀਂ ਹਲਕਾ Rajasansi ਵਿੱਚ ਇੱਕ ਪ੍ਰੋਗਰਾਮ ਕਰਕੇ ਕੁਝ ਨਿਯੁਕਤੀਆਂ ਕੀਤੀਆਂ ਨੇ, ਆਪਣੇ ਬਹੁਤ ਹੀ ਹੋਣਹਾਰ ਸਾਥੀਆਂ ਨੂੰ ਕੁਝ ਨਿਯੁਕਤੀਆਂ ਦੇ ਕੇ, ਨਿਯੁਕਤੀਆਂ ਨਹੀਂ ਕਹਿ ਸਕਦੇ, ਉਹਨਾਂ ਦੀਆਂ ਸੇਵਾਵਾਂ ਲੈਣੀਆਂ ਨੇ। ਅਸੀਂ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਹੈ। ਇਹ ਜਿਹੜੇ ਸਾਡੀ ਪੱਤਰਕਾਰਤਾ ਦੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਨੇ, ਉਹਨਾਂ ਦੇ ਖਿਲਾਫ ਤੇ ਉਹ ਆਪਣੇ ਪੱਤਰਕਾਰਾਂ ਦੇ ਹੱਕ ਦੇ ਵਿੱਚ ਇੱਕ ਅਸੀਂ ਸੰਘਰਸ਼ ਵਿੱਢਿਆ, ਜਿਹਦੇ ਵਿੱਚ ਅਸੀਂ ਫੀਲਡ ਪੱਤਰਕਾਰ, ਜਿਹੜੇ ਫੀਲਡ ਦੇ ਵਿੱਚ ਜਾ ਕੇ ਅਸੀਂ ਪੱਤਰਕਾਰੀ ਕਰਦੇ ਹਾਂ, ਕਈ ਜੋਖਮ ਝੱਲਦੇ ਹਾਂ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਝੱਲਦੇ ਹਾਂ, ਉਹਨਾਂ ਦੇ ਸਾਥ ਦੇਣ ਵਾਸਤੇ ਇੱਕ ਸੰਘਰਸ਼ ਵਿੱਢਿਆ। ਤੇ ਜਿਹੜੀ ਇਹ ਸੰਸਥਾ ਬਣਾਈ ਗਈ ਹੈ, ਇੱਕ ਸੁਸਾਇਟੀ ਬਣਾਈ ਗਈ ਹੈ, ਐਸੋਸੀਏਸ਼ਨ ਬਣਾਈ ਹੈ, ਉਹਦੇ ਮੁੱਖ ਜਿਹੜੇ ਆ ਮਕਸਦ ਇਹੀ ਹੋਵੇਗਾ ਕਿ ਅਸੀਂ ਹਰ ਪੱਤਰਕਾਰ ਦਾ ਦਿਲੋਂ ਸਾਥ ਦਈਏ।
ਇਸ ਮੌਕੇ ਤੇ ਭਾਰੀ ਮਾਤਰਾ ਵਿੱਚ ਪੱਤਰਕਾਰਾਂ ਨੇ Meeting ਵਿੱਚ ਹਿੱਸਾ ਲਿਆ। ਕੈਮਰਾਮੈਨ ਰਘੂ ਦੇ ਨਾਲ ਸੋਨੂ ਸੋਢੀ ਤੇ ਨਿਊਜ਼ ਡੈਸਕ ਤੋਂ ਗੌਰਵ ਮੈਨੀ, ਖਬਰ ਹਰਪਲ ਡਾਟ ਕਾਮ, Amritsar.